ਆਇਆ ਤੇ ਗਿਆ ਪ੍ਰੀਤਾ, ਲਾਈ ਮਾੜੀ ਟੋਨ ਆ, ਕਬੱਡੀ ਤੇ ਕਪੂਰਥਲਾ ਜੀ ਜੱਜ ਕੋਈ ਦੋ ਨਾ। ਕਬੱਡੀ ਨੂੰ ਪਿਆਰ ਕਰਨ ਵਾਲੇ ਸਾਰੇ ਸਰੋਤਿਆਂ ਨੂੰ ਹਰਪ੍ਰੀਤ ਸਿੰਘ ਘੋਤੜੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਪਹੁੰਚੇ ਹਾਂ ਜੀ ਹਲਕਾ ਭੁਲੱਥ ਦਾ ਮਾਣਮੱਤਾ ਪਿੰਡ, ਪਿੰਡ ਹੈਗਾ ਜੀ ਬੇਗੋਵਾਲ, ਜਿੱਥੇ Guru Gobind Singh Sports Club and Culture Club ਪਿੰਡ ਬੇਗੋਵਾਲ ਵੱਲੋਂ ਤੇਈਵਾਂ ਕਬੱਡੀ ਕੱਪ ਕਰਵਾਇਆ ਗਿਆ। ਇਹ ਤੁਹਾਨੂੰ ਦੱਸ ਦਈਏ ਕਿ ਆ- ਇਹ ਕਬੱਡੀ ਕੱਪ ਦੋ ਦਿਨ ਚੱਲਦਾ ਜੀ ਬੇਗੋਵਾਲ ਦੀ ਧਰਤੀ ਤੇ, ਜਿੱਥੇ ਅੱਜ ਦੋ ਫਰਵਰੀ ਜੋ ਕਿ ਪਹਿਲੇ ਦਿਨ ਦੀਆਂ ਜਿਹੜੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ, ਅ- ਅੱਜ ਆਲ ਓਪਨ ਦੇ ਮੈਚ ਜਿਹੜੇ ਆ ਜੋ ਕਰਵਾਏ ਗਏ ਨੇ, ਉਹਦੇ ਸੰਬੰਧ ਵਿੱਚ ਅਸੀਂ ਕਲੱਬ ਮੈਂਬਰਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਅਤੇ ਤੁਹਾਨੂੰ ਦੱਸਣਾ ਚਾਹਾਂਗੇ ਇਸ ਟੂਰਨਾਮੈਂਟ 'ਚ ਖਾਸ ਕਰਕੇ ਜਿੱਥੇ ਇਹ ਕਲੱਬ ਬਹੁਤ ਹੀ ਵੱਡੇ ਪੱਧਰ ਤੇ ਜਿਹੜਾ ਟੂਰਨਾਮੈਂਟ ਕਰਵਾ ਰਹੀ ਹੈ, ਉੱਥੇ ਐਨ ਆਰ I ਵੀਰਾਂ ਦਾ ਬਹੁਤ ਵੱਡਾ ਜਿਹੜਾ ਸਹਿਯੋਗ ਇਸ ਦੇ ਵਿੱਚ ਜਿਹੜਾ ਪਾਇਆ ਗਿਆ ਵਾ। ਤੇ ਆਓ ਆਪਾਂ ਹੁਣ ਕਲੱਬ ਮੈਂਬਰਾਂ ਦੇ ਨਾਲ ਗੱਲਬਾਤ ਗੱਲਬਾਤ ਕਰਦੇ ਹਾਂ ਤੇ ਇਸ ਟੂਰਨਾਮੈਂਟ ਬਾਰੇ ਲੈਣੇ ਹਾਂ ਜਾਣਕਾਰੀ। ਚਲਦੀ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣੀ। ਧੰਨਵਾਦ ਜੀ। ਰਾਜ ਜੀ, ਅੱਜ ਪਿੰਡ ਬੇਗੋਵਾਲ ਦੇ ਵਿੱਚ ਜਿਹੜਾ ਕਬੱਡੀ ਕੱਪ ਕਰਵਾਏ ਕਰਵਾ ਰਹੀ ਹੈ ਕਮੇਟੀ, ਕੀ ਕਹਿਣਾ ਚਾਹੋ? ਅੱਜ ਤੁਸੀਂ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਹੋ।
ਇਹ ਤੇਈਵਾਂ ਕਬੱਡੀ ਕੱਪ ਹੈ ਜੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਇੰਟਰਨੈਸ਼ਨਲ ਸਪੋਰਟਸ ਕਲੱਬ ਵੱਲੋਂ। ਬਹੁਤ ਵੱਡੇ ਪੱਧਰ ਤੇ ਹਮੇਸ਼ਾ ਹੀ ਇੱਥੇ ਕਬੱਡੀ ਦਾ ਟੂਰਨਾਮੈਂਟ ਕਰਾਇਆ ਜਾਂਦਾ ਹੈ ਬੇਗੋਵਾਲ। ਸੰਤ ਬਾਬਾ ਪ੍ਰੇਮ ਸਿੰਘ ਜੀ ਮਰਾਲੇ ਵਾਲਿਆਂ ਦੇ ਸਥਾਨ ਤੇ ਅੱਜ ਤੋਂ ਤੇਈ ਸਾਲ ਪਹਿਲੇ ਸ਼ੁਰੂ ਹੋਇਆ ਸੀ, ਜਦੋਂ ਪਾਕਿਸਤਾਨ ਤੇ ਇੰਡੀਆ ਦੀਆਂ ਟੀਮਾਂ ਨੇ ਵੀ ਇੱਥੇ ਪਰਫਾਰਮੈਂਸ ਦਿੱਤੀ ਸੀਗੀ। ਤੇ ਉਸ ਤੋਂ ਬਾਅਦ ਦਿਨ ਬ ਦਿਨ ਇਹ ਕਬੱਡੀ ਕੱਪ ਜਿਹੜਾ ਚੜ੍ਹਦੀ ਕਲਾ 'ਚ ਚੱਲਦਾ ਪਿਆ ਆ। ਸਾਰੀ ਜਿਹੜੀ ਕਮੇਟੀ, ਪ੍ਰਧਾਨ ਸਾਹਿਬ, ਜਿੰਨੇ ਮੇਰੇ ਵੀਰ ਇਹਨੂੰ ਕਲੱਬ ਨੂੰ ਚਲਾ ਰਹੇ ਨੇ, ਮੈਂ ਸਾਰਿਆਂ ਨੂੰ ਦਿਲੋਂ ਵਧਾਈ ਦਿੰਦਾ ਵੀ ਬਹੁਤ ਵਧੀਆ ਉਪਰਾਲਾ ਜਿਹੜਾ ਇਹ ਹਰ ਸਾਲ ਕਰਦੇ ਨੇ। ਸਪੋਰਟਸ ਦੀਆਂ ਟੀਮਾਂ ਵੱਡੇ ਪੱਧਰ ਤੇ ਇੱਥੇ ਮੰਗਾਉਂਦੇ ਆ ਤੇ ਉਤਸ਼ਾਹਿਤ ਕਰਦੇ ਨੇ ਨੌਜਵਾਨਾਂ ਨੂੰ ਵੀ ਨਸ਼ੇ ਤੋਂ ਵੀ ਦੂਰ ਹੋਣ ਤੇ ਖੇਡ ਦੇ ਨਾਲ ਜੁੜਨ ਤੇ ਆਪਣੇ ਸਰੀਰ ਬਣਾਉਣ ਤੇ ਪੰਜਾਬ ਦਾ ਜਿਹੜਾ ਨਾਂ ਉਹ ਦੇਸ਼ਾਂ ਵਿਦੇਸ਼ਾਂ ਵਿੱਚ ਪਹੁੰਚਾਉਣ।
ਸਰ, ਅੱਜ ਤੁਸੀਂ ਬੇਗੋਵਾਲ ਦੇ ਵਿੱਚ ਆਏ ਹੋ ਵਿਸ਼ੇਸ਼ ਤੌਰ ਤੇ, ਕੀ ਕਹਿਣਾ ਚਾਹੋਗੇ ਜੋ ਕਮੇਟੀ ਕਬੱਡੀ ਕੱਪ ਕਰਵਾ ਰਹੀ ਹੈ?
ਇਹ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਤੇ ਪਿਛਲੇ ਲਗਾਤਾਰ ਤੇਈ ਸਾਲ ਤੋਂ ਉਪਰਾਲਾ ਹੋ ਰਿਹਾ ਹੈ ਤੇ ਇਹ ਬਹੁਤ ਵਧੀਆ ਯਤਨ ਹੈਗਾ ਹੈ ਜਿਹੜੀ ਨੌਜਵਾਨ ਪੀੜ੍ਹੀ ਆ ਹੋਰ ਨਸ਼ੇ ਵਾਲੇ ਪਾਸੇ ਜਾਂ ਗਲਤ ਪਾਸੇ ਜਾ ਰਹੀ ਹੈ, ਉਹਨਾਂ ਦੀ ਤਾਕਤ ਨੂੰ ਸਿੱਧੇ ਪਾਸੇ ਲਿਆਉਣ ਵਾਸਤੇ ਬਹੁਤ ਵਧੀਆ ਯਤਨ ਕੀਤਾ ਗਿਆ।
ਪਿੱਛੇ ਨੂੰ ਹੋ ਜਾਓ।
ਤੇ ਦੂਸਰੀ ਗੱਲ, ਮਹਾਨ ਮਹਾਂਪੁਰਸ਼ ਸੰਤ ਬਾਬਾ ਪ੍ਰੇਮ ਸਿੰਘ ਜੀ ਮਰਾਲੇ ਵਾਲੇ, ਜਿਨ੍ਹਾਂ ਨੇ ਤਿੰਨ ਵੱਡੇ ਕੰਮ ਕੀਤੇ, ਸਿੱਖ ਧਰਮ ਦਾ ਪ੍ਰਚਾਰ ਕੀਤਾ, ਸਿੱਖਿਆ ਦਾ ਪ੍ਰਸਾਰ ਕੀਤਾ, ਸਮਾਜਿਕ ਬੁਰਾਈਆਂ ਦੂਰ ਕੀਤਾ, ਤੇ ਇਹ ਵੀ ਸਮਾਜਿਕ ਬੁਰਾਈਆਂ ਨੂੰ ਦੂਰ ਕਰਨ ਦਾ ਇੱਕ ਉਪਰਾਲਾ ਹੈਗਾ ਤੇ ਅਸੀਂ ਇਹਦੀ ਪੁਰਜੋਰ ਜਿਹੜੇ ਹੈਗਾ ਸਪੋਰਟ ਕਰਨੇ ਆ, ਸਮਰਥਨ ਕਰਨੇ ਆ, ਨਾਲ ਖੜੇ ਆ।
ਸਰ, ਅੱਜ ਜਿਹੜਾ ਬੇਗੋਵਾਲ ਦੇ ਵਿੱਚ ਜਿਹੜਾ ਕਬੱਡੀ ਕੱਪ ਤੁਸੀਂ ਕਰਵਾਉਣ ਜਾ ਰਹੇ ਹੋ, ਕੀ ਕਹਿਣਾ ਚਾਹੋਗੇ ਵਿਸ਼ੇਸ਼ ਤੌਰ ਤੇ ਲੋਕਾਂ?
ਇਹ ਅੱਜ ਆਪਣਾ S P S Khalsa senior secondary school ਦੀ ਗਰਾਊਂਡ ਵਿੱਚ ਜੋ ਤੇਈਵਾਂ ਕਬੱਡੀ ਮੇਲਾ ਹੋਣ ਜਾ ਰਿਹਾ, ਟੂਰਨਾਮੈਂਟ ਉਹ ਕੀਤਾ ਕਰਵਾਇਆ ਜਾ ਰਿਹਾ।
ਟੂਰਨਾਮੈਂਟ
ਇਸ ਵਿੱਚ ਕੱਲ੍ਹ ਦੇ ਦਿਨ, ਅੱਜ ਦੇ ਦਿਨ ਪਹਿਲੇ ਦਿਨ ਤੇ ਇੱਕ ਪਿੰਡ ਓਪਨ ਦੇ ਕਲੱਬ ਦੀਆਂ ਟੀਮਾਂ ਨੇ ਭਾਗ ਲੈਣਾ, ਜਿਹਦੇ ਮੈਚ ਚੱਲ ਰਹੇ ਨੇ। ਕੱਲ੍ਹ ਨੂੰ ਨਾਰਥ ਇੰਡੀਆ ਦੀਆਂ ਫੈਡਰੇਸ਼ਨ ਦੀਆਂ ਟੀਮਾਂ ਜਿਹੜੀਆਂ ਨੇ, ਉਹ ਅੱਠ ਟੀਮਾਂ ਭਾਗ ਲੈਣਗੀਆਂ ਤੇ ਉਹਨਾਂ ਦੇ ਫਾਈਨਲ ਮੈਚ ਜਿਹੜੇ ਫਸਵਾਂ ਮੈਚ ਹੋਣਗੇ ਤੇ ਨਾਲ ਹੀ ਉਹ ਉਹਨਾਂ ਦੇ ਵਿੱਚ ਕੁੜੀਆਂ ਦਾ ਇੱਕ ਸ਼ੋਅ ਮੈਚ ਜਿਹੜਾ ਉਹ ਵੀ ਕਰਾਇਆ ਜਾਏਗਾ। ਕਿਉਂਕਿ ਜਿਹੜੀ ਗੇਮ ਹੈ, ਖੇਡਾਂ ਜਿਹੜੀਆਂ ਨੇ, ਜੇ ਆਪਾਂ ਮੁੰਡਿਆਂ ਨੂੰ ਪ੍ਰਫੁੱਲਤ ਕਰਨੇ ਆ ਤੇ ਸਾਨੂੰ ਆਪਣੀਆਂ ਧੀਆਂ ਨੂੰ ਵੀ ਇਹ ਮੌਕਾ ਦੇਣਾ ਚਾਹੀਦਾ ਤੇ ਉਹ ਵੀ ਸਪੋਰਟ ਦੇ ਵਿੱਚ ਤਾਂ ਵਧਣ, ਕਿਉਂਕਿ ਸਪੋਰਟਸ ਇੱਕ ਅਜਿਹਾ ਹਿੱਸਾ ਹੈ ਜਿਹਦੇ ਵਿੱਚ ਮਨੁੱਖ ਜਵਾਨ ਜਿਹੜਾ ਛੇਤੀ ਤਰੱਕੀ ਕਰ ਸਕਦਾ, ਕਿ ਰੁਜ਼ਗਾਰ ਮਿਲ ਸਕਦਾ, ਭਰਤੀ ਹੋ ਸਕਦਾ, ਕਿਤੇ ਕੰਮ ਮਿਲ ਸਕਦਾ। ਇਸ ਤੋਂ ਬਾਅਦ ਜਿਹੜੇ ਮੁੰਡੇ ਤਗੜੇ ਪਲੇਅਰ ਬਣ ਜਾਂਦੇ ਨੇ, ਹੌਲੀ ਨਿਕਲਦੇ ਨੇ। ਅੱਜ ਕੱਲ੍ਹ ਕਬੱਡੀ ਜਿਹੜੀ ਉਹ ਉਹਦਾ ਕਰੇਜ਼ ਵੀ ਇੱਕ ਇੱਕ ਕ੍ਰਿਕਟ ਤੋਂ ਘੱਟ ਨਹੀਂ ਹੈਗਾ। ਚੰਗੇ ਪਲੇਅਰਾਂ ਨੂੰ ਚੰਗੇ ਇਨਾਮ ਮਿਲਦੇ ਨੇ। ਜੇ ਬੇਰੁਜ਼ਗਾਰੀ ਜਿੱਥੇ ਹੈ, ਜੇ ਕੋਈ ਬੱਚਾ ਬੇਰੁਜ਼ਗਾਰੀ 'ਚ ਵਧੀਆ ਪਲੇਅਰ ਬਣ ਜਾਂਦਾ ਤਾਂ ਉਹ ਆਪਣੀ ਉਹ ਬੇਰੁਜ਼ਗਾਰੀ ਨੂੰ ਜਿਹੜਾ ਉਹ ਦੂਰ ਕਰਦਾ। ਕਿਉਂਕਿ ਅੱਜ ਅੱਜ ਦੇ ਯੁੱਗ ਵਿੱਚ, ਅੱਜ ਦੇ ਦਿਨ ਦਿਨ ਜਿਹੜਾ ਟ੍ਰਿਪਲ ਹੈ, ਵਧੀਆ ਪਲੇਅਰਾਂ ਨੂੰ ਇਨਾਮ ਜਿਹੜੇ ਦਿੱਤੇ ਜਾਂਦੇ ਨੇ। ਮੈਂ ਪਲੇਅਰਾਂ ਨੂੰ ਇਨਾਮ ਕਰਾਂਗਾ, ਬੇਨਤੀ ਕਰਾਂਗਾ ਕਿ ਬੱਚਿਆਂ ਨੂੰ ਅੱਜ ਦੇ ਨੂੰ ਕਿ ਬੇਟਾ ਸਾਰੇ ਰਲ ਮਿਲ ਕੇ ਖੇਡਾਂ ਖੇਡਿਆ ਕਰੋ, ਆਪਣੀ ਤਰੱਕੀ ਕਰੋ। ਤੇ ਇਲਾਕਾ ਨਿਵਾਸੀਆਂ ਨੂੰ ਮੈਂ ਬੇਨਤੀ ਕਰਨਾ ਕਿ ਖੇਡਾਂ ਵਿੱਚ ਲੋਕਾਂ ਵੱਧ ਚੜ੍ਹ ਕੇ ਨਾ ਬੱਚੇ ਆਪਣੇ ਬੱਚਿਆਂ ਨੂੰ ਇਹਨਾਂ ਖੇਡਾਂ ਵੱਲ ਸਪੋਰਟਸ ਵਿੱਚ ਪਾਰਟੀਸਪੇਟ ਕਰਨ ਵਾਲੀ ਧਿਆਨ ਦੇਣ।
Guru Gobind Guru Gobind Singh International Sports and Culture Club ਵੱਲੋਂ ਤੇਈਵਾਂ ਸਾਲਾਨਾ ਟੂਰਨਾਮੈਂਟ ਕਰਾਇਆ ਜਾ ਰਿਹਾ ਹੈ, ਜਿਸ ਵਿੱਚ ਕਲੱਬਾਂ ਦੇ ਮੈਚ ਹੋਣਗੇ ਤੇ ਕੱਲ ਨੂੰ ਮਨੋਰੰਜਨ ਵਾਸਤੇ ਜੀਤਾ ਜੈਲਦਾਰ ਦਾ ਖੁੱਲ੍ਹਾ ਅਖਾੜਾ ਲਾਇਆ ਜਾਏਗਾ ਜੀ। ਓਪਨ ਅੱਜ ਦੇ ਦਿਨ ਪਿੰਡ ਓਪਨ ਦੇ ਮੈਚ ਹੋਣੇ ਨੇ ਤੇ ਕੱਲ ਨੂੰ ਕਲੱਬਾਂ ਦੇ ਮੈਚ ਹੋਣੇ ਨੇ ਜੀ। ਪ੍ਰਾਈਜ਼ ਉਹ ਚਾਲੀ ਹਜ਼ਾਰ ਹੈ ਤੇ ਜਿਹੜਾ ਸੈਕਿੰਡ ਪ੍ਰਾਈਜ਼ ਉਹ ਇਕੱਤੀ ਹਜ਼ਾਰ ਹੈ ਤੇ ਬਾਕੀ ਟੀਮਾਂ ਨੂੰ ਪਾਰਟੀਸਪੇਟ ਤੇ ਕਿਰਾਇਆ ਵਗੈਰਾ ਸਾਰਾ ਕੁਝ ਦਿੱਤਾ ਜਾਏਗਾ। ਸਾਡੇ ਸੰਤ ਬਾਬਾ Prem Singh International Culture Society New York ਵੱਲੋਂ ਤੇ ਸਾਰੇ ਪਿੰਡ ਦਾ ਕਾਫੀ ਬਹੁਤ ਬੜਾ ਟੂਰਨਾਮੈਂਟ ਕਰਾਇਆ ਜਾ ਰਿਹਾ ਹੈ। ਵਧੀਆ ਲੱਗਦਾ ਹੈ। ਜਿੰਨੇ ਵੀ ਸਾਡੇ ਐਨ ਆਰ I ਭਰਾ ਬਾਹਰ ਨੇ, ਉਹ ਪਿੰਡ ਵਾਸਤੇ, ਨੌਜਵਾਨਾਂ ਵਾਸਤੇ, ਪਿੰਡ ਦੇ ਵਧੀਆ ਕੰਮ ਕਰਨ ਵਾਸਤੇ ਕਾਫੀ ਸਹਾਇਤਾ ਕਰਦੇ ਰਹਿੰਦੇ ਨੇ। ਕਦੇ ਵੀ ਇਹਨਾਂ ਦੇ ਵੀਰਾਂ ਨੂੰ ਯਾਦ ਕੀਤਾ ਹੈ ਕਿ ਕਿਸੇ ਵੀ ਕੰਮ ਵਾਸਤੇ, ਭਾਵੇਂ ਉਹ ਗੇਮਾਂ ਦੇ ਹੋਣ, ਚਾਹੇ ਪਿੰਡ 'ਚ ਕਿਸੇ ਕੰਮ ਦਾ ਕਰਨਾ ਹੋਵੇ ਜਾਂ ਪਾਰਕਾਂ 'ਚ ਕਿਤੇ ਵੀ ਕਰਨਾ ਹੋਵੇ, ਇਹਨਾਂ ਦੇ ਭਰਾ ਸਾਡੇ ਨਾਲ ਮੋਢੇ ਨਾਲ ਮੋਢਾ ਜ਼ਰੂਰ ਜੁੜਦੇ।
ਹੋਇਆ ਪੰਜਾਬ ਦੇ ਵੱਡੇ ਮੇਲਿਆਂ 'ਚ ਵੱਡੇ ਜੱਫੇ ਲਾ ਕੇ ਰਿਕਾਰਡ ਪੈਦਾ ਕੀਤੇ ਐ। ਇਹ ਹੈ ਭੰਡਾਲ ਦੋਨੇ ਵਾਲਾ। ਆਓ ਸੋਨੀ ਭੰਡਾਲ।
ਇਹ ਸੋਨੀ, ਇਹ ਕਹਿੰਦੇ ਭੰਡਾਲ ਦੋਨੇ ਦੀ ਧਰਤੀ ਦਾ। ਇੱਕ ਪਾਸੇ ਕਹਿੰਦੇ ਗੱਲਾਂ ਨਸਰਾਲਾ ਤੇ ਗੱਲਾਂ ਕਹਿੰਦੇ ਪਰ ਨਡਾਲੇ ਦੀਆਂ ਹੋਣਗੀਆਂ, ਜਿੱਥੇ ਤੇ ਪ੍ਰੀਤਮ ਸਿੱਧੂ ਤੋਂ ਨਡਾਲੇ ਦੀਆਂ ਗੱਲਾਂ ਹੁੰਦੀਆਂ ਨੇ, ਵੱਡੇ ਖਿਡਾਰੀ ਪੈਦਾ ਕੀਤੇ ਨੇ।